ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੋਗਾਵਾਂ ਰੂਪੋ ਵਾਲੀ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ, ਚਾਰੇ ਸੂਈਆਂ ਸਵਾਈਆਂ ਵਾ। ਸੂਈਆਂ ਦੀ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਆਪਣੀ ਵੀਡੀਓ ਕਾਲ ਤੇ ਚੁਆਈ ਜ਼ਰੂਰ ਕਰਾ ਲਿਆ ਕਰੋ। ਬਾਕੀ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ ਵੀਰ ਜੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਜੀ, ਵਧੀਆ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਪਿੰਡ ਚੋਗਾਵਾਂ ਰੂਪੋਵਾਲੀ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ, ਨਾਮ ਹਰਵੰਤ ਸਿੰਘ, ਮੋਬਾਈਲ ਨੰਬਰ ਨੜਿਨਵੇਂ ਇੱਕ ਬਤਾਲੀ ਪਚਾਸੀ ਛੇ ਤੇਈ।
ਠੀਕ ਹੈ ਜੀ।
ਹਾਂਜੀ।
ਤੇ ਜਿਹੜਾ ਉਦਣ ਪਾਇਆ ਸੀ ਮਾਲ ਵਿਕ ਗਿਆ ਸੀ ਉਹ ਫਿਰ?
ਵੇਖ ਗਿਆ ਜੀ, ਵੇਖ ਗਿਆ।
ਠੀਕ ਹੈ, ਤੇ ਹੁਣ ਫੇਰ?
ਇੱਕੋ ਗਾਂ ਰਹਿ ਗਈ, ਬਾਕੀ ਸਭ ਵੇਚ ਗਏ।
ਅੱਛਾ, ਤੇ ਹੁਣ ਫੇਰ ਇਕੱਠੀਆਂ ਕੀਤੀਆਂ ਹਨਾ।
ਹਾਂਜੀ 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 ਬਿਲਕੁਲ ਜੀ, ਬਿਲਕੁਲ ਜੀ, ਉਹ ਮਾਲਕ ਚਲਾਉਣ ਵਾਲਾ ਜੀ।
ਚਲੋ ਇਸ ਤਰ੍ਹਾਂ ਹੀ ਆ ਵੀ ਚਲੋ ਆਈ ਚਲਾਈ ਚੱਲੀ ਜਾਵੇ ਹਨਾ, ਆਪਣੀ ਮਿਹਨਤ ਬੰਦਾ ਕਰੀ ਜਾਵੇ ਤੇ ਖਰਚਾ ਘਰ ਦਾ ਚਲੋ ਚੱਲੀ ਜਾਂਦਾ ਵਾ ਨਾ। ਹਾਂਜੀ ਹਾਂਜੀ।
ਹਾਂਜੀ
ਤੇ ਸ਼ੁਰੂਆਤ ਫਿਰ ਉਹ ਜਿਹੜੀ ਤਾਜ਼ੀ ਸੂਈ ਆ ਉੱਧਰੋਂ ਉਹ ਤੋਂ ਹੀ ਕਰ ਲਈਏ।
ਹਾਂਜੀ।
ਕਿੰਨੇ ਕੁ ਦਿਨਾਂ ਦੀ ਸੂਈ ਜੇ?
ਇਹਨੂੰ ਵੀਰ ਜੀ ਦਸ ਦਿਨ, ਚੌਦਾਂ ਤਰੀਕ ਦੀ ਸੂਈ ਜੇ।
ਅੱਛਾ,
ਇਸ ਟਾਈਮ ਤੇ ਇਹਦੇ ਕੋਲ ਦੁੱਧ ਦਸ ਕਿਲੋ ਦੇ ਨੇੜੇ ਹੈਗਾ ਤਿਆਰ ਜਿਹੜਾ।
ਤਿਆਰ ਜਿਹੜਾ ਮੌਕੇ ਤੇ।
ਹਾਂਜੀ, ਇਹ ਪਿਛਲੀ ਵੀਡੀਓ ਤੇ ਪਈ ਉਦੋਂ ਗੱਭਣ ਸੀ।
ਅੱਛਾ, ਉਦੋਂ ਗੱਭਣ ਹੀ ਹੈ ਨਾ।
ਹਾਂਜੀ ਹਾਂਜੀ।
ਠੀਕ ਹੈ। ਤੇ ਉਹ ਕਿੰਨਾ ਕੁ ਤਰ੍ਹਾਂ ਦੁੱਧ ਕਰੀ ਜਾਊਗੀ ਇਹ?
ਦੁੱਧ ਬਾਰਾਂ ਕਿਲੋ ਕਰ ਜੂ।
ਅੱਛਾ, ਬਾਰਾਂ ਕੁ ਲੀਟਰ ਦੇ ਕਰੀਬ ਕਰੀ ਜਾਊਗੀ।
ਹਾਂਜੀ, ਕਰ ਜੂ, ਸੌਖਾ ਕਰ ਜੂ ਜੀ।
ਤੋਰੋ ਹਾਂ ਫਿਰ ਇੱਕ ਵਾਰੀ। ਲੈ ਜਾਓ ਵੀਰ ਜੀ। ਬਾਕੀ ਹੈਗੀ ਚਲੋ ਜਰਸੀ ਕ੍ਰੋਸ 'ਚ ਆ, ਕੱਦ ਵੀ ਇਹਦਾ ਉਸ ਹਿਸਾਬ ਨਾਲ ਹੀ ਆ, ਮੀਡੀਅਮ ਜਿਹਾ।
ਨਹੀਂ ਪੁੱਛਣਾ ਰੰਗਾਈ ਇਹ ਕਿਹ ਤੋਂ ਪੁੱਛਣਾ ਸੀ, ਕਿਹੜੇ ਰੰਗ ਦੀ ਕਰਾਉਣੀ? ਆਹੋ, ਤੈਨੂੰ ਪੁੱਛਣੀ ਨੰਬਰ ਹੋਣਾ ਹੀ ਤੇਰੇ ਕੋਲ।
ਤੇ ਥਣ ਵੀ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ।
ਆਹੋ।
ਤੇ ਬਾਕੀ ਤਾਜ਼ਾ ਹੀ ਬੱਚਾ ਜਿਹੜਾ ਬਿਲਕੁਲ।
ਹਾਂ, ਤੇ ਜਾ ਤੂੰ ਸਾਡੇ ਵੱਲੋਂ ਨੌਕਰੀ ਕਰ।
ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ ਰੱਖਣਾ?
ਇਹਦਾ ਮੁੱਲ ਵੀ ਜੀ ਬੱਤੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਅੱਛਾ, ਬੱਤੀ ਹਜ਼ਾਰ ਚ ਮਾਨਤਾਨ ਕਰਦਾ।
ਹਾਂ, ਬਿਨਾਂ ਰੱਸੀ ਤੋਂ ਚਵਾਈ ਆ, ਜੀ ਕਰੇ ਕੋਈ ਬੱਚਾ ਛੱਡ ਦੇ, ਜੀ ਕਰੇ ਉਦਾਂ ਚੋ।
ਅੱਛਾ ਜੀ, ਠੀਕ ਆ।
ਹਾਂਜੀ।
ਤੇ ਹੁਣ ਆ ਜਿਹੜੀ ਦੂਸਰੇ ਨੰਬਰ ਤੇ ਜਰਸੀ ਗਾਂ ਖਲੋਤੀ ਆ, ਚੰਗੇ ਕੱਦ ਕਾਠ 'ਚ ਆ ਨਾ।
ਇਹ ਤੋਕੜ ਵੈੜ ਗਿਣੋ ਜੀ। ਹਾਂਜੀ, ਵੱਡੀ ਜਰਸੀ ਆ ਪੰਜਾਬ ਦੀ।
ਠੀਕ ਹੈ।
ਇਸ ਟਾਈਮ ਦੇ ਕੋਲ ਦੁੱਧ ਜਿਹੜਾ ਅੱਠ ਕਿਲੋ ਹੈਗਾ ਜੀ।
ਅੱਛਾ, ਅੱਠ ਲੀਟਰ ਹੈਗਾ ਦੁੱਧ।
ਹਾਂਜੀ, ਕੋਈ ਦੋ ਟਾਈਮ ਮੇਰਾ ਵੀਰ ਚੋ ਕੇ ਖੜੇ।
ਠੀਕ ਹੈ ਜੀ।
ਹਾਂਜੀ।
ਤੋਰ ਦੋ ਫਿਰ ਇਹਨਾਂ ਨੂੰ, ਖੋਲ ਦੋ ਵੀਰ ਜੀ ਇਹ ਵੀ। ਬਾਕੀ ਮਿਲਕ ਵੇਨ ਇਹਦੀ ਵੀ ਚੰਗੀ ਲੱਗੀ ਆ। ਤੇ ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਜਿਹੜਾ, ਬਾਕੀ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ ਵਾ। ਗਾਂ ਤਿਆਰ ਕਰਨ ਵਾਲੀ ਆ ਜਿਹੜੀ। ਅੱਠ ਲੀਟਰ ਦੁੱਧ ਆ ਹੁਣ ਜਿਹੜਾ ਕਹਿੰਦੇ ਵੀ ਇਹਦੇ ਕੋਲ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਵੀਰ ਜੀ ਪੰਜੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਅੱਛਾ, ਪੰਜੀ ਹਜ਼ਾਰ ਚੋਂ ਕਰ ਦੋਗੇ ਮਨ ਤਾਂ, ਫੋਨ ਕੋਈ ਲਾਵੇ ਇੱਕ ਵਾਰੀ, ਹਨਾ।
ਹਾਂਜੀ, ਮਾਨਤਾਨ ਕਰ ਦਾਂਗੇ। ਹਾਂਜੀ ਹਾਂਜੀ।
ਤੇ ਹੁਣ ਇੱਕ ਆ ਵੀ ਤਾਜ਼ੀ ਸੂਈ ਗਾਂ ਵਾ, ਥੋੜ੍ਹੇ ਦਿਨਾਂ ਦੀ ਸੂਈ ਆ। ਕਿੰਨੇ ਦਿਨ ਹੋ ਗਏ?
ਇਹ ਵੀਹ ਤਰੀਕ ਦੀ ਸੂਈ ਜੇ, ਵੀਹ ਤਰੀਕ ਦੀ ਸੂਈ ਜੇ।
ਹਾਂਜੀ, ਅੱਛਾ, ਵੀਹ ਤਰੀਕ ਦੀ ਸੂਈ ਆ, ਅੱਜ ਹੈਗੀ ਆ ਛੱਬੀ ਤਰੀਕ, ਹਫਤੇ ਦੇ ਲਾਗੇ ਬੰਨੇ ਹੋ ਗਿਆ ਕਿ।
ਹਾਂਜੀ ਹਾਂਜੀ ਹਾਂਜੀ, ਛੇ ਕੁ ਦਿਨ ਹੋ ਗਏ ਸੂਈ ਨੂੰ। ਹਾਂਜੀ, ਆ ਬੱਚਾ ਨੇੜ ਬੰਨਣ ਦਾ ਕਰਕੇ ਨਾ ਪਸਮਾਨ ਲੱਗ ਗਈ ਆ, ਹੋਰ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ।
ਅੱਛਾ, ਠੀਕ ਆ।
ਹਾਂਜੀ,
ਤੇ ਕਿੰਨਾ ਦੁੱਧ ਕਰ ਗਈ ਤਿਆਰ ਹੈ?
ਦੁੱਧ ਇਸ ਵੇਲੇ ਜਿਹੜਾ ਸਹੀ ਦੁੱਧ ਅਠਾਰਾਂ ਉੱਨੀ ਕਿਲੋ ਹੈਗਾ ਤਿਆਰ ਜਿਹੜਾ।
ਤਿਆਰ ਜਿਹੜਾ, ਤੇ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਹਾਂਜੀ, ਦੁੱਧ ਵੀਹ ਬਾਈ ਕਿਲੋ, ਇਹ ਪੱਠਾ ਪੁੱਠਾ ਨਹੀਂ, ਵੀਹ ਬਾਈ ਕਿਲੋ ਸੌਖਾ ਕਰ ਦੂਗਾ।
ਤੋਰ ਤੋਂ ਫਿਰ ਇੱਕ ਵਾਰੀ ਵੀਰ ਜੀ ਇਹਨਾਂ ਨੂੰ।
ਵੱਡੀ ਵਾਰ
ਅਠਾਰਾਂ ਉੱਨੀ ਲੀਟਰ ਹੁਣ ਜਿਹੜਾ ਮੌਕੇ ਤੇ ਕਹਿੰਦੇ ਵੀ ਤਿਆਰ ਹੈ। ਬਾਕੀ ਹੁਣੇ ਕਹਿੰਦੇ ਸੀ ਬੱਚਾ ਗਾੜੀ ਬੰਨਿਆ, ਉਹਦੇ ਕਰਕੇ ਥੋੜ੍ਹਾ ਪਸੰਦ ਹੀ ਹੈ। ਬਾਕੀ ਉੱਤਰ ਆਪਾਂ ਥਣਾਂ ਦਾ ਸਾਈਜ਼ ਗੈਪ ਆਪਾਂ ਦੇਖ ਸਕਦੇ ਹਾਂ, ਦੂਰ ਦੂਰ ਆ, ਚੰਗੇ ਗੈਪ ਤੇ ਆ ਥਾਣੇ ਦੇ ਵੀ, ਤੇ ਉਹ ਬੱਚਾ ਵੀ ਆਪਾਂ ਦੇਖ ਸਕਦੇ ਬਿਲਕੁਲ ਥੋੜ੍ਹੇ ਦਿਨਾਂ ਦਾ ਹੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਵੀਰ ਜੀ ਪੈਂਹਠ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ, ਕਰ ਦਾਂਗੇ।
ਅੱਛਾ, ਪੈਂਹਠ ਹਜ਼ਾਰ ਚੋਂ ਕਰੋਗੇ ਮਨ ਤਾਂ, ਬਾਕੀ ਕੋਈ ਫੋਨ ਲਾਊਗਾ ਤੇ ਮੌਕੇ ਤੇ ਹੋ ਜਾਊਗਾ, ਹਨਾ।
ਹਾਂਜੀ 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 ਹਾਂਜੀ।
ਥਣ ਦਿਖਾ ਦਈਏ ਤੇ ਲਾਗੇ ਤੋਂ ਇੱਕ ਵਾਰੀ। ਆ ਮਿਲਕ ਵੇਨ ਵੀ ਦੇਖ ਸਕਦੇ ਜੇ, ਆਹ ਥਾਣੇ ਦੇ ਦੇਖ ਸਕਦੇ ਜੇ। ਇਹ ਆ ਵੀ ਚਲੋ ਬੱਚਾ ਗਾੜੀ ਬੰਨਣ ਕਰਕੇ ਥੋੜ੍ਹਾ ਪਸੰਦ ਹੀ ਆ। ਤੇ ਹੁਣ ਆ ਜਿਹੜੀ ਗਾਂ ਆਪਣੇ ਕੋਲ ਐਂਡ ਤੇ ਆ ਗਈ ਆ।
ਇਹ ਵੀਰ ਜੀ ਵੀਹ ਕੁ ਦਿਨ ਗਾਂ ਘੱਟ ਸੂਪੀ ਜੇ।
ਅੱਛਾ, ਘੱਟ ਸੂਪੀ ਹੈ, ਤੁਹਾਡੇ ਕੋਲ ਹੀ ਸੂਈ ਸੀ?
ਹਾਂਜੀ, ਬੱਚਾ ਇਹਨੇ ਸਾਡੇ ਕੋਲ ਸੂਈ, ਇਹਨੇ ਬੱਚਾ ਵੀ ਮਰਿਆ ਦਿੱਤਾ ਜੇ ਤੇ ਜੇਰ ਵੀ ਇਹਦੀ ਕਢਾਉਣੀ ਪਈ ਜੇ।
ਅੱਛਾ ਅੱਛਾ, ਤੇ ਹੁਣ ਉਸ ਤਰ੍ਹਾਂ ਸਾਫ਼ ਆ?
ਹਾਂਜੀ, ਉੱਦਾਂ ਦਵਾਈ ਦਵਾਈ ਅਸੀਂ ਭਰਾਤੀ ਆ, ਹੁਣ ਸਾਫ਼ ਹੋਣ ਡਈ ਹੌਲੀ ਹੌਲੀ।
ਅੱਛਾ ਅੱਛਾ,
ਇਸ ਟਾਈਮ ਤੇ ਸੱਤ ਅੱਠ ਕਿਲੋ ਦੁੱਧ ਆ ਜੀ।
ਕਿੰਨੇ ਦਿਨ ਹੋਏ ਸੂਈ ਨੂੰ ਹੁਣ?
ਇਹਨੂੰ ਹੋ ਹੀ ਚੱਲੇ ਬਾਰਾਂ ਤੇਰਾਂ ਦਿਨ।
ਅੱਛਾ, ਬਾਰਾਂ ਤੇਰਾਂ ਦਿਨ ਹੋ ਚੱਲੇ।
ਹਾਂਜੀ,
ਤੇ ਬਾਕੀ ਇਹ ਵੀ ਦੁੱਧੋਂ ਤੇ ਵੱਧ ਹੋਊਗੀ ਉਸ ਤਰ੍ਹਾਂ।
ਦੁੱਧੋਂ ਤੇ ਵਾਧੂ ਪਰ ਹੌਲੀ ਹੌਲੀ ਜੇ।
ਇਹ ਵੀ ਉਸ ਤਰ੍ਹਾਂ ਗਾਂ ਦੁੱਧ ਵਾਲੀ ਸੀ,
ਨਹੀਂ, ਗਾਂ ਤੇ ਬੜੇ ਦੁੱਧ ਵਾਲੀ ਆ ਜੀ, ਹੁਣ ਚਲੋ ਕੀ ਅਸੀਂ ਕਹਿਣਾ।
ਚੰਗੀ ਬੇਲਤੀ ਆ, ਕੱਦ ਕਾਠ ਚੰਗਾ।
ਹਾਂਜੀ, ਮੌਕੇ ਤੇ ਹੁੰਦੀ ਗਾਂ ਆਪੇ ਦੱਸਦੀ।
ਤੋਰ ਦੋ ਵੀਰ ਜੀ ਇੱਕ। ਹਾਂਜੀ ਹਾਂਜੀ।
ਹਾਂਜੀ
ਤੇ ਇਹ ਗਾਂ ਘੱਟ ਸੂਪੀ ਵੀ ਪੰਜ ਦਿਨ, ਬੱਚਾ ਇਹਨੇ ਮਰਿਆ ਦੇਤਾ ਸੀ।
ਹਾਂਜੀ।
ਲੈ ਜੀ, ਉਸ ਤਰ੍ਹਾਂ ਕੱਦ ਕਾਠ ਬੇਲ ਇਹਦੀ ਸਾਰੀਆਂ ਤੋਂ ਹੀ ਉੱਚੀ।
ਤੇ ਬਾਕੀ ਇਹ ਥਣ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ, ਤੇ ਆ ਮਿਲਕ ਵੇਨ ਵੀ ਚੰਗੀ ਲੱਗੀ ਹੈ। ਇਹ ਆ ਵੀ ਚਲੋ ਸਾਂਭ ਦੇ ਨਾਲ ਦੁੱਧੋਂ ਵੱਧ ਜੂਗੀ, ਅਜੇ ਸਾਂਭਣੀ ਪੈਣੀ ਆ ਥੋੜੇ ਦਿਨ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹ ਵੀਰ ਜੀ ਚਲੋ ਆਪਣੇ ਕਰਮਾਂ 'ਚ ਘਾਟਾ ਹੋਊਗਾ, ਲਈ ਤੇ ਬੜੇ ਰੁਪਈਆਂ ਦੀ।
ਹਾਂਜੀ।
ਹੁਣ ਤੀਹ ਹਜ਼ਾਰ ਚ ਮਾਣ ਤਾਣ ਕਰਦਾ ਕਰ ਦਾਂਗੇ, ਕੋਈ ਗੱਲ।
ਅੱਛਾ, ਤੀਹ ਹਜ਼ਾਰ ਚੋਂ ਕਰ ਦੋਗੇ ਮਾਨਤਾ। ਠੀਕ ਹੈ ਜੀ।
ਹਾਂਜੀ
ਤੇ ਬਾਕੀ ਚਲੋ ਇਹ ਆ ਵੀ ਕੋਈ ਤੁਹਾਡੇ ਘਰੋਂ ਤਸੱਲੀ ਕਰਕੇ ਨਾ।
ਬਿਲਕੁਲ ਜੀ ਵੀਰ ਜੀ, ਸਾਰੀਆਂ ਸੂਈਆਂ ਆ, ਚੋ ਕੇ ਤਸੱਲੀ ਕਰਕੇ ਦੋ ਟਾਈਮ ਤਿੰਨ ਟਾਈਮ ਜਿੱਦਾਂ ਵੀ ਕਿਸੇ ਦਾ ਮਨ ਖਲੋਂਦਾ ਆਪਣਾ ਪਾਸ ਕਰਕੇ ਖਾਣੀ।
ਹਾਂਜੀ ਹਾਂਜੀ। ਤੇ ਆਪਣੀ ਪਾਸ ਕਰਕੇ ਆਪਣੀ ਮਰਜ਼ੀ ਨਾਲ ਪਸ਼ੂ ਖੜਨ ਜੀ।
ਹਾਂਜੀ ਹਾਂਜੀ।
ਤੇ ਉਸ ਤਰ੍ਹਾਂ ਵੀਰ ਜੀ ਆ ਜਿਹੜੀ ਗਾਂ ਵਾ, ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਕਿਹੜੀ ਇਹ?
ਹਾਂਜੀ।
ਇਹਦੇ ਪੰਜੀ ਛੱਬੀ ਕਿਲੋ ਵਾਲੀ ਗਾਂ ਵੀਰ ਜੀ।
ਅੱਛਾ।
ਹਾਂਜੀ, ਚਲੋ ਹੁਣ ਇਸ ਟਾਈਮ ਤੇ ਉਲਟ ਪੁਲਟ ਹੋ ਗਿਆ ਕੰਮ, ਅਸੀਂ ਕੀ ਕਹਿ ਸਕਦੇ ਹਾਂ।
ਹਾਂਜੀ।
ਗਾਂ ਜੇ ਚਲੋ ਨਾ ਵਿਕੀ ਤੇ ਆਪਣੇ ਕੋਲ ਹੀ ਰਹੂਗੀ, ਗਾਂ ਦੱਸੂਗੀ ਗਾਂ ਇਹ ਦੋਵਾਂ ਚੀਜ਼ਾਂ ਹੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਬਾਕੀ ਜੋ ਵੀ ਕੁਛ ਆ, ਸਾਰਾ ਕੁਛ ਤੁਹਾਡੇ ਸਾਹਮਣੇ ਹੀ ਆ। ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।